ਹਾਂਜੀ ਮੈਮ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮਿਸਿਸ ਸੁਮਨ ਔਰ ਮੈਂ community facilitator plus programme coordinator PMIDC Chandigarh, ਜਿਹੜਾ ਕਿ ਅਸੀਂ ਸਵੱਛ ਭਾਰਤ ਮਿਸ਼ਨ ਨਗਰ ਨਿਗਮ ਜਲੰਧਰ ਦੇ ਨਾਲ ਮਿਲ ਕੇ ਅੱਜ ਜਿਹੜਾ ਅਸੀਂ ਇਹ ਮੁਹਿੰਮ ਚਲਾ ਰਹੇ ਹਾਂ, ਜਿਹਦਾ ਨਾਮ ਹੈ ਕਿ ਕਰੋ ਸੋਰਸ ਸੈਗਰੀਗੇਸ਼ਨ, ਸਵੱਛ ਹੋਏ ਨੇਸ਼ਨ। ਕੂੜੇ ਦੀ ਵੰਡ ਕਰਨੀ, ਕੂੜੇ ਦੀ ਵੰਡ ਕਰਨੀ ਜ਼ਰੂਰੀ ਹੈ, ਮਜਬੂਰੀ ਨਹੀਂ। ਕਿ ਅਸੀਂ ਜਿਹੜਾ ਹੈ ਕਿ ਆਪਣੇ ਘਰਾਂ ਦੇ ਵਿੱਚੋਂ ਅਸੀਂ ਤਿੰਨ ਭਾਗਾਂ ਦੇ ਵਿੱਚ ਕੂੜੇ ਨੂੰ ਵੰਡ ਕੇ ਦਈਏ, ਵੰਡ ਕਰਕੇ ਦਈਏ, ਤਾਂ ਜੋ ਅਸੀਂ ਜਿਹੜਾ ਉਸ ਕੂੜੇ ਦੀ ਸਹੀ ਪ੍ਰੋਸੈਸਿੰਗ ਕਰ ਸਕੀਏ, ਜਿਹਦੇ ਵਿੱਚ ਗਿੱਲਾ ਕੂੜਾ, ਸੁੱਕਾ ਕੂੜਾ ਤੇ ਖਤਰਨਾਕ ਕੂੜਾ ਆਉਂਦਾ ਹੈ। ਇਹ ਜੇ ਅਸੀਂ ਘਰਾਂ ਦੇ ਵਿੱਚੋਂ ਅਲੱਗ-ਅਲੱਗ ਕਰਕੇ ਦਵਾਂਗੇ, ਕਿਉਂਕਿ ਜੇ ਸੋਰਸ ਸੈਗਰੀਗੇਸ਼ਨ ਘਰਾਂ ਵਿੱਚੋਂ ਹੀ ਸੋਰਸ ਸੈਗਰੀਗੇਸ਼ਨ ਹੋਏਗੀ ਤਾਂ ਹੀ ਇਹਦੀ ਪ੍ਰੋਸੈਸਿੰਗ ਹੋਏਗੀ, ਕਿਉਂਕਿ ਜਦੋਂ ਕੂੜਾ ਮਿਕਸ ਹੋ ਜਾਂਦਾ, ਅੱਗੇ ਜਾ ਕੇ ਇਹਦੀ ਜਿਹੜੀ ਸੈਗਰੀਗੇਸ਼ਨ ਕਰਨੀ ਔਖੀ ਹੁੰਦੀ ਹੈ, ਮੁਸ਼ਕਲ ਵੀ ਹੁੰਦੀ, ਤੇ ਉਸ ਤਰ੍ਹਾਂ ਦੀ ਜਿਹੜੀ ਸੈਗਰੀਗੇਸ਼ਨ ਨਹੀਂ ਹੁੰਦੀ। ਉਹ ਜਿਹੜੀਆਂ ਸਾਡੀਆਂ ਕੰਮ ਦੀਆਂ ਚੀਜ਼ਾਂ ਨੇ, ਉਹ ਜਿਹੜੀਆਂ ਨੇ ਉਹ ਸਾਡੇ ਕੰਮ ਨਹੀਂ ਆਉਂਦੀਆਂ। ਸੋ ਇਹੀ ਅੱਜ ਜਿਹੜੀ ਮੁਹਿੰਮ ਚਲਾਈ ਹੈ, ਇਹਦੇ ਤੋਂ ਅਸੀਂ ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਕਿ ਅਸੀਂ ਆਪਣੇ ਘਰਾਂ ਤੋਂ ਹੀ ਸੈਗਰੀਗੇਸ਼ਨ ਕਰਕੇ ਦਈਏ, ਕੂੜਾ ਸਿਰਫ ਤੇ ਸਿਰਫ ਕੂੜੇ ਵਾਲੇ ਨੂੰ ਹੀ ਦਈਏ, ਨਾ ਕਿ ਅਸੀਂ ਇੱਧਰ ਉੱਧਰ ਕੂੜੇ ਨੂੰ ਫੈਲਾਈਏ ਔਰ ਨਾ ਹੀ ਆਪਣੇ ਸ਼ਹਿਰ ਨੂੰ ਗੰਦਾ ਕਰੀਏ ਤੇ ਨਾ ਹੀ ਅਸੀਂ ਆਪਣੇ ਇਲਾਕੇ ਨੂੰ ਗੰਦਾ ਕਰੀਏ।
ਮੈਡਮ, ਨਗਰ ਨਿਗਮ ਦੀ ਕੋਈ ਟੀਮਾਂ ਐਸੀਆਂ ਹੈਗੀਆਂ ਜਿਹੜੀਆਂ ਘਰੋਂ ਘਰੋਂ ਕੂੜਾ ਕਲੈਕਟ ਕਰਨਗੀਆਂ?
ਜੀ ਹਾਂ, ਦੇਖੋ ਜੀ, ਸਾਡੇ ਸੈਨੇਟਰੀ ਇੰਸਪੈਕਟਰ ਜਿਹੜੇ ਨੇ ਉਹ ਸਾਡੇ ਆਪਣੇ ਸੁਪਰਵਾਈਜ਼ਰਾਂ ਦੇ ਨੋਡਲ ਅਫਸਰ ਨੇ ਔਰ ਸੁਪਰਵਾਈਜ਼ਰ ਦੀ ਨਿਗਰਾਨੀ ਦੇ ਵਿੱਚ ਸਾਡੇ ਰੈਗ ਪਿਕਰ ਜਿਹੜੇ ਕੰਮ ਕਰਦੇ ਨੇ, ਉਹ ਘਰਾਂ ਘਰਾਂ ਵਿੱਚੋਂ ਕੂੜਾ ਕਲੈਕਟ ਕਰਕੇ ਤੇ ਸੈਕੰਡਰੀ ਪੁਆਇੰਟ ਤੇ ਲੈ ਕੇ ਜਾਂਦੇ ਨੇ, ਜਿੱਥੇ ਕਿ ਸੈਕੰਡਰੀ ਪੁਆਇੰਟ ਤੋਂ ਸਾਡੀ ਜਿਹੜੀ ਕੂੜੇ ਦੀ ਲਿਫਟਿੰਗ ਜਿਹੜੀ ਅੱਗੇ ਹਰਿਆਣਾ ਮੇਨ ਡੈਂਪ ਤੇ ਹੁੰਦੀ।
ਮੈਡਮ, ਜਿੰਨੇ ਵੀ ਇਹ ਕੂੜਾ ਕਲੈਕਸ਼ਨ ਕਰਨ ਆਉਂਦੇ ਨੇ, ਇਹ ਟੋਟਲ ਬੰਗਾਲੀ ਟਾਈਪ ਦੇ ਲੋਕ ਨੇ, ਇਹ ਹੈ ਪ੍ਰਾਈਵੇਟ ਨੇ, ਸਰਕਾਰੀ ਬੰਦਾ ਕੋਈ ਨਹੀਂ ਆਂਦਾ। ਇਹ ਗੱਲਾਂ ਤੁਹਾਡੀ ਹਵਾ ਹਵਾਈ ਨੇ, ਸਰਕਾਰੀ ਬੰਦਾ ਕੋਈ ਨਹੀਂ ਆਂਦਾ, ਇਹ ਵੀ ਨਾ ਤੁਸੀਂ।
ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਵੀ ਜਿਹੜਾ ਸਰਕਾਰੀ ਬੰਦਾ ਕੂੜਾ ਨਹੀਂ ਚੱਕਦਾ।
ਹਾਂਜੀ।
ਕੂੜਾ ਚੱਕਣ ਵਾਲੇ ਸਾਰੇ ਹੀ ਪ੍ਰਾਈਵੇਟ ਬੰਦੇ ਨੇ, ਉਹਨਾਂ ਨੂੰ ਸਰਕਾਰ ਵੱਲੋਂ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ।
ਹਾਂਜੀ ਹਾਂਜੀ।
ਜਿਹੜੇ ਘਰ ਭਰਤੀ ਦੇ ਤੁਸੀਂ ਪੈਸੇ ਦਿੰਦੇ, ਉਹੀ ਉਹਨਾਂ ਦਾ ਕਮਾਈ ਦਾ ਸਾਧਨ ਹੈ। ਇਸ ਕਰਕੇ ਹੀ ਅਸੀਂ ਲੋਕਾਂ ਨੂੰ ਕਹੀਦਾ ਕਿ ਕੂੜੇ ਦੀ ਕਲੈਕਸ਼ਨ ਜਿਹੜੀ ਹੈ ਉਹ ਸੈਗਰੀਗੇਟ ਕਰਕੇ ਦਿਓ, ਕਿਉਂਕਿ ਜੇ ਘਰਾਂ ਦੇ ਵਿੱਚ ਰੋਜ਼ ਕੂੜਾ ਨਾ ਵੀ ਚੁੱਕਿਆ ਜਾਏ, ਇੱਕ ਦਿਨ ਛੱਡ ਕੇ ਵੀ ਚੱਕਿਆ ਜਾਏ, ਤੇ ਉਹ ਕੂੜੇ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਏਗੀ, ਕੂੜੇ ਦੀ ਸਹੀ ਪ੍ਰੋਸੈਸਿੰਗ ਹੋਏਗੀ।
ਸਰਕਾਰ ਦਾ ਕੀ ਯੋਗਦਾਨ ਹੈ ਕੂੜਾ ਚੁਕਾਉਣ 'ਚ ਫਿਰ?
ਦੇਖੋ, ਸਰਕਾਰ ਦੇ ਦੇਖੋ ਸੈਕੰਡਰੀ ਪੁਆਇੰਟ ਬਣੇ ਹੋਏ ਨੇ, ਆਪਣੇ ਘਰਾਂ ਤੋਂ ਕੂੜਾ ਚੱਕ ਕੇ ਸੈਕੰਡਰੀ ਪੁਆਇੰਟ ਤੇ ਚੱਕਣਾ ਰੱਖਣਾ ਹੁੰਦਾ, ਉੱਥੋਂ ਸਾਡੀਆਂ ਜਿਹੜੀਆਂ ਗੱਡੀਆਂ ਨੇ ਉਹ ਜਿਹੜੀ ਲਿਫਟਿੰਗ ਕਰਕੇ ਅੱਗੇ ਹਰਿਆਣੇ ਮੇਨ ਪੁਆਇੰਟ ਤੇ ਲੈ ਕੇ ਜਾਂਦੀਆਂ।
ਮੈਡਮ, ਦੇਖਿਆ ਤੇ ਰੋਡ ਦੇ ਉੱਪਰ ਹੀ ਤੁਹਾਡੀਆਂ ਫੋਟੋਆਂ ਵੀ ਪਿੱਛੇ ਗੱਡੀ ਦੇ ਮਗਰ ਲੱਗੀਆਂ ਹੋਈਆਂ, ਰੋਡ ਦੇ ਜਿਵੇਂ ਖਾਲਸਾ ਸਕੂਲ ਦੇ ਬਾਹਰ ਜਾਂ ਹੋਰ ਇਦਾਂ ਦੇ ਕਈ ਪੁਆਇੰਟ ਹੈ ਜਿੱਥੇ ਸੜਕਾਂ ਦੇ ਉੱਪਰ ਕੂੜਾ ਪਿਆ, ਤੇ ਇਹਦਾ ਕਿੱਦਾਂ ਹੱਲ ਹੋਊਗਾ?
ਜੀ। ਦੇਖੋ, ਉਹ ਦੇਖੋ ਜੀ, ਉਹ ਲੋਕਾਂ ਦੀ ਬੇਵਕੂਫੀ ਵੀ ਹੈ, ਲੋਕੀ ਜਿਹੜੇ ਪ੍ਰਾਈਵੇਟ ਕਈ।
ਨਹੀਂ ਮੈਡਮ, ਲੋਕਾਂ ਦੀ ਬੇਵਕੂਫੀ ਤੇ ਹੈਗੀ ਏ, ਪਰ ਤੁਹਾਡੇ ਜਿੰਨੇ ਲੋਕ ਇੱਥੋਂ ਪ੍ਰਾਈਵੇਟ ਚੁੱਕ ਲੈ ਕੇ ਜਾਂਦੇ ਨੇ ਗਲੀਆਂ ਮਹੱਲਿਆਂ ਚੋਂ, ਉਹੀ ਕੂੜਾ ਉੱਥੇ ਸੁੱਟਦੇ ਜਾ ਕੇ।
ਬਿਲਕੁਲ, ਦੇਖੋ, ਦੇਖੋ, ਬਿਲਕੁਲ ਬਿਲਕੁਲ ਜੀ ਨਹੀਂ, ਕਿਉਂਕਿ ਜਿਹੜੇ ਸਾਡੇ ਆਪਣੇ ਬੰਦੇ ਨੇ ਉਹ ਕੂੜਾ ਨਹੀਂ ਸੁੱਟਦੇ ਰਾਤ ਬਰਾਤੇ, ਕਿਉਂਕਿ ਅਸੀਂ ਸਵੇਰੇ ਜਦੋਂ ਕੂੜੇ ਦੀ ਲਿਫਟਿੰਗ ਹੁੰਦੀ, ਉਸ ਤੋਂ ਬਾਅਦ ਅਸੀਂ 5 ਵਜੇ ਤੱਕ ਕੂੜਾ, ਇੱਥੇ ਕੂੜਾ ਸਾਡੇ ਬੰਦਾ ਕੋਈ ਵੀ ਨਹੀਂ ਸੁੱਟੇਗਾ।
ਮੈਡਮ, ਸੈਂਕੜੇ ਫੁੱਟ ਤੁਹਾਨੂੰ ਤਸਵੀਰਾਂ ਦਿਖਾ ਦਾਂਗੇ ਤੁਹਾਡੇ ਜਿਹੜੇ ਇੱਥੋਂ ਕੂੜਾ ਪ੍ਰਾਈਵੇਟ ਚੁੱਕਦੇ, ਉਹ ਉੱਥੇ ਹੀ ਕੂੜਾ ਸੁੱਟਦੇ ਆ ਸੜਕਾਂ ਦੇ ਉੱਪਰ।
ਉਹ ਅਸੀਂ ਦੇਖਾਂਗੇ, ਜੇ ਕੋਈ ਹੋਈ ਕੋਈ ਇਦਾਂ ਦੀ ਕੋਤਾਹੀ ਤੇ ਅਸੀਂ ਉਹਦੇ ਤੇ ਐਕਸ਼ਨ ਲਵਾਂਗੇ। ਬਟ ਜਿਹੜੇ ਲੋਕੀ ਰਾਤੀ ਢਾਬਿਆਂ ਵਾਲੇ ਜਾਂ ਦੁਕਾਨਾਂ ਵਾਲੇ ਜਾਂ ਰੇਹੜੀਆਂ ਵਾਲੇ ਨੇ, ਉਹੀ ਕੂੜਾ ਜਿਹੜੇ ਸੜਕ ਤੇ ਸੁੱਟ ਕੇ ਚਲੇ ਜਾਂਦੇ ਨੇ, ਅੱਗੇ ਜਾਣ ਵਾਸਤੇ ਜਗ੍ਹਾ ਨਹੀਂ ਛੱਡ ਕੇ ਜਾਂਦੇ।
ਮੈਂ ਸੜਕ ਦੀ ਇੱਕ ਸਰਕਾਰ ਦੀ ਮੁਹਿੰਮ ਸੀ ਵੀ ਆਪਾਂ ਕੱਲੇ ਕੱਲੇ ਹੋਟਲ ਜਾਂ ਢਾਬੇ ਤੋਂ ਕੂੜਾ ਚੱਕਣਾ ਹੈ, ਉਹਦਾ ਕਿੱਦਾਂ ਚੱਲ ਰਿਹਾ ਜੀ?
ਉਹਦੇ ਲਈ ਵੀ ਦੇਖੋ, ਬਲਕ ਵੇਸਟ ਜਨਰੇਟਰ ਦੇ ਰੂਲਸ ਬਣੇ ਹੋਏ ਨੇ ਕਿ ਚਾਹੇ ਉਹ ਕੋਈ ਢਾਬਾ ਹੈ, ਚਾਹੇ ਉਹ ਕੋਈ ਹੋਟਲ ਹੈ, ਉਹਨਾਂ ਨੇ ਆਪਣੇ ਕੂੜੇ ਦੀ ਪ੍ਰੋਸੈਸਿੰਗ ਆਪ ਕਰਨੀ ਹੈ, ਨਗਰ ਨਿਗਮ ਉਹਨਾਂ ਦਾ ਕੂੜਾ ਨਹੀਂ ਚੱਕੇਗਾ।
ਮੈਡਮ, ਜੁਰਮਾਨੇ ਦੀ ਕੋਈ ਹੈਗਾ ਜੀ?
ਹੈ।
ਵੀ ਲੋਕੀ ਜਿਹੜਾ ਕੂੜਾ ਆਪ ਸੁੱਟਦੇ ਆ ਜਾਂ ਕੋਈ ਗਲਤ ਤਰੀਕੇ ਨਾਲ ਸੜਕਾਂ ਤੇ ਕੂੜਾ ਸੁੱਟ ਜਾਂਦਾ ਹੈ?
ਬਿਲਕੁਲ ਹੈ, ਉਹਦੇ ਲਈ ਵੀ ਹੈ ਕਿ ਰੂਲ ਬਣੇ ਹੋਏ ਨੇ, ਉਹਦੇ ਲਈ ਵੀ ਅਸੀਂ ਪੈਨਲਟੀ ਲਾਉਂਦੇ ਆ, ਜੁਰਮਾਨੇ ਲਾਉਂਦੇ ਆ, ਚਲਾਨ ਵੀ ਕੱਟੇ ਜਾਂਦੇ ਨੇ, ਲੋਕ ਚਲਾਨ ਭੁਗਤਣ ਵੀ ਆਉਂਦੇ ਨੇ। ਜਿਹੜੇ ਚਲਾਨ ਇੱਕ ਵਾਰੀ ਭੁਗਤ ਜਾਂਦੇ, ਦੁਬਾਰਾ ਤਾਂ ਨਹੀਂ ਸੁੱਟਦੇ, ਪਰ ਲੋਕੀ ਹਜੇ ਵੀ ਨਹੀਂ ਹਟ ਰਹੇ। ਔਰ ਸਾਡੀ ਇਸੇ ਕਰਕੇ ਜਿਹੜੀ ਅੱਜ ਅਸੀਂ ਮੁਹਿੰਮ ਚਲਾਈ ਹੈ ਕਿ ਲੋਕਾਂ ਨੂੰ ਇੱਕ ਵਾਰੀ ਅੱਛੀ ਤਰ੍ਹਾਂ ਅਵੇਅਰ ਕਰ ਲਈਏ, ਉਸ ਤੋਂ ਬਾਅਦ ਅਸੀਂ ਚਲਾਨਿੰਗ ਸ਼ੁਰੂ ਕਰਾਂਗੇ।
ਕੋਈ ਇੱਦਾਂ ਦਾ ਪ੍ਰੋਵੀਜ਼ਨ ਆ ਰਿਹਾ ਕਿ ਤੁਸੀਂ ਮੌਕੇ ਤੇ ਜੁਰਮਾਨਾ ਕਰੋ?
ਬਿਲਕੁਲ ਹਾਂ, ਕਰਦੇ ਸੀ। ਕਈ ਵਾਰੀ ਮੌਕੇ ਤੇ ਜੁਰਮਾਨਾ ਵੀ ਕਰੀਦਾ, ਲੋਕੀ ਭਰਦੇ ਵੀ ਨੇ।
ਤੇ ਲੋਕਾਂ ਨੂੰ ਹੋਰ ਕੀ ਸੁਨੇਹਾ ਦੇਣਾ ਵੀ ਕੂੜਾ ਕੱਲਾ ਕੱਲਾ ਕਿੱਦਾਂ ਦੇਣ ਲੋਕੀ? ਕੋਈ ਡਸਟਬਿਨ ਦੇ ਰਹੇ ਹੋ, ਕਿੱਦਾਂ?
ਅਪੀਲ ਕਰਦੇ ਆ ਕਿ ਕੂੜਾ ਜਿਹੜਾ ਤਿੰਨ ਭਾਗਾਂ 'ਚ ਵੰਡ ਕੇ ਦਿਓ। ਗਿੱਲਾ ਜਿਹੜਾ ਰਸੋਈ ਦਾ ਕੂੜਾ ਹੁੰਦਾ, ਸਾਡੇ ਘਰਾਂ ਦੀਆਂ ਸਬਜ਼ੀਆਂ ਦੇ ਛਿਲਕੇ, ਫਰੂਟ ਦੇ ਛਿਲਕੇ, ਚਾਹ ਪੱਤੀ ਜਾਂ ਅਸੀਂ ਜਿਹੜਾ ਸਾਡਾ ਖਾਣਾ ਬਚ ਜਾਂਦਾ, ਐਗ ਸ਼ੈਲ, ਉਹ ਸਾਰੇ ਗਿੱਲੇ ਕੂੜੇ ਵਿੱਚ ਆਉਂਦੇ ਨੇ। ਸੁੱਕੇ ਕੂੜੇ ਵਿੱਚ ਸਾਡਾ ਕੋਈ ਗੱਤਾ ਹੋ ਗਿਆ ਜਾਂ ਮੈਟਲ ਹੋ ਗਿਆ, ਆਪਣੇ ਜਿਹੜੀਆਂ ਚੀਜ਼ਾਂ ਨਹੀਂ ਗਲਦੀਆਂ, ਪਲਾਸਟਿਕ ਦੀਆਂ ਬੋਤਲਾਂ, ਲਿਫਾਫੇ ਹੋ ਗਏ। ਔਰ ਜਿਹੜਾ ਸਾਡਾ ਖਤਰਨਾਕ ਕੂੜਾ, ਜਿੱਦਾਂ ਸਪਰੇਅ ਹੈ ਸਾਡੇ ਕਈ ਤਰ੍ਹਾਂ ਦੇ, ਕੋਈ ਮੈਡੀਕਲ ਨੇ, ਕੋਈ ਕੈਮੀਕਲ ਨੇ, ਜਾਂ ਕੱਚ ਟੁੱਟ ਜਾਂਦਾ ਹੈ ਜਾਂ ਕੋਈ ਟਿਊਬਸ ਨੇ, ਇਹ ਸਾਰਾ ਆਂਦਾ ਖਤਰਨਾਕ ਕੂੜੇ ਦੇ ਵਿੱਚ। ਇਹ ਕੂੜੇ ਨੂੰ ਅਲੱਗ ਕਰਕੇ ਦਿਓ ਤਾਂ ਜੋ ਸਾਡੇ ਲਈ ਪ੍ਰੋਸੈਸਿੰਗ ਕਰਨੀ ਸਹੀ ਹੋਵੇ, ਕਿਉਂਕਿ ਸ਼ਹਿਰ ਦੇ ਵਿੱਚ ਅਸੀਂ ਚਾਰ ਪਲਾਂਟ ਜਿਹੜੇ ਲਗਾ ਚੁੱਕੇ ਆ ਪ੍ਰੋਸੈਸਿੰਗ ਪਲਾਂਟ, ਉੱਥੇ ਜਾ ਕੇ ਕੂੜੇ ਦੀ ਪ੍ਰੋਸੈਸਿੰਗ ਕੀਤੀ ਜਾਏ।
ਧੰਨਵਾਦ, thank you.